ਥਾਰ ਵਾਲੀ ਮਹਿਲਾ ਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਰ ਦਿੱਤੇ ਵੱਡੇ ਖੁਲਾਸੇ। ਪਹਿਲਾਂ ਤਾਂ ਕਹਿੰਦੇ ਅਫਸਰਾਂ ਦੇ ਨਾਮ ਸਾਹਮਣੇ ਆ ਰਹੇ ਸੀ ਤੇ ਹੁਣ ਤਾਂ ਪ੍ਰਤਾਪ ਬਾਜਵਾ ਨੇ ਖੋਲ ਦਿੱਤੇ ਕੱਚੇ ਚਿੱਠੇ। ਕਹਿੰਦੇ ਕਈ ਮੰਤਰੀ ਵੀ ਇਸ ਮਾਮਲੇ ਦੇ ਵਿੱਚ ਸ਼ਾਮਲ ਨੇ। ਕਹਿੰਦੇ ਜੋ ਨਸ਼ਾ ਤਸਕਰੀ ਦਾ ਕੰਮ 7-8 ਸਾਲਾਂ ਤੋਂ ਕਰ ਰਹੀ ਸੀ ਇਹ ਮਹਿਲਾ, ਇਸ ਮਹਿਲਾ ਨੂੰ ਸਪੋਰਟ ਮੰਤਰੀਆਂ ਦੀ ਵੀ ਸੀ। ਤਾਂ ਹੁਣ ਮੌਜੂਦਾ ਸਰਕਾਰ ਦੇ ਮੰਤਰੀ ਨੇ ਜਾਂ ਪਿਛਲੀਆਂ ਸਰਕਾਰਾਂ ਦੇ ਮੰਤਰੀ ਨੇ, ਤਾਂ ਹੁਣ ਇਸ ਮਾਮਲੇ ਦੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਪੁਲਿਸ ਜਿਹੜੀ ਆ ਜਾਂਚ ਕਰ ਰਹੀ ਆ, ਤਾਂ ਕੁਝ ਨਹੀਂ ਹੋਣ ਵਾਲਾ, ਇਸ ਦੀ ਜਾਂਚ NIA ਨੂੰ ਸੌਂਪ ਦੇਣੀ ਚਾਹੀਦੀ।
ਕੱਲ੍ਹ ਜਾਂ ਪਰਸੋਂ ਇੱਕ ਲੜਕੀ ਫੜੀ ਗਈ ਹੈ ਬਠਿੰਡੇ ਦੀ, ਹੌਲਦਾਰ ਉਹ ਕੁੜੀ ਹੈ, 6 ਉਹਦੇ ਕੋਲ ਗੱਡੀਆਂ ਨਿਕਲੀਆਂ, 6 ਥਾਰ ਗੱਡੀ 'ਚ ਘੁੰਮਦੀ। ਰੰਧਾਵਾ ਸਾਹਿਬ, ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ। ਥਾਰ ਗੱਡੀ 50 ਲੱਖ ਦੀ ਉਹਨੇ ਘੜੀ ਲਾਈ ਹੈ ਰੋਲੈਕਸ ਦੀ, ਤੇ 10 ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ, ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨੇ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨੇ ਵੀ ਰਲਦੀਆਂ ਨੇ। ਇਹ ਅਸੀਂ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਹ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ। ਕਿਸੇ ਨੇ ਇਹਨੂੰ ਕੁਝ ਨਹੀਂ ਜੇ ਕਹਿਣਾ, ਡਰਾਮਾ ਰਚਾਇਆ, ਜਦੋਂ ਵੇਖਿਆ ਰੌਲਾ ਪੈ ਗਿਆ, ਕਹਿੰਦੇ ਨੌਕਰੀਓਂ ਕੱਢ ਦਿੱਤਾ। ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ NIA, ਇਹ ਲੜਕੀ ਉਹਨੂੰ ਦੇਣੀ ਚਾਹੀਦੀ, ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਦੇ ਨਾਲ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾਂ ਲੜਕੀ ਦੀਆਂ ਜੁੜਦੀਆਂ ਨੇ, ਇਹਨਾਂ ਨੂੰ ਪਰਦਾਫਾਸ਼ ਹੋਣਾ ਚਾਹੀਦਾ। ਮੇਰਾ ਇਹ ਮੰਨਣਾ ਮੇਰੇ ਵੀਰੋ, ਪੰਜਾਬ 'ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ, ਦੀਪ ਕਮਲ ਜੀ, ਸਾਡਾ ਵੱਸ ਚੱਲੇ ਤੇ ਮੈਂ ਕਹਿੰਦਾ ਪੰਜਾਬ ਪੁਲਿਸ ਨੂੰ ਡਿਸਮੈਂਟਲ ਕਰਨ ਦਾ ਟਾਈਮ ਆ ਗਿਆ, ਡਿਸਮੈਂਟਲ ਕਰਨ। ਇਹ ਮੋਰਲੀ ਕਰਪਟ ਹੋ ਚੁੱਕੇ ਨੇ, ਇਹਨਾਂ ਨੇ ਆਪਣਾ ਇਮਾਨ ਵੇਚ ਦਿੱਤਾ, ਆਪਣਾ ਦੀਨ ਵੇਚ ਦਿੱਤਾ। ਇਸ ਫੋਰਸ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਦੀ ਲੋੜ ਆ। ਤੁਸੀਂ ਰੋਜ਼ ਹੀ ਵੇਖ ਰਹੇ ਹੋ ਕੀ ਰਿਹਾ ਜੀ, ਐਡੇ ਵੱਡੇ ਪੈਮਾਨੇ ਤੇ ਗੁੰਡਾਗਰਦੀ, ਇੰਨੇ ਤੁਸੀਂ ਸੋਚ ਸਕਦੇ ਹੋ ਜਿਹੜੀ ਫੋਰਸ ਕਿਸਾਨਾਂ ਦੀ ਸੁਰੱਖਿਆ ਵਾਸਤੇ ਹੋਏ, ਉਹ ਸਾਰਿਆਂ ਨੂੰ ਪਹਿਲੇ ਭਗਵੰਤ ਕਿਸਾਨਾਂ ਨੂੰ ਦਾਅਵਤ ਦੇ ਕੇ ਘਰ ਸੱਦੇ, ਫਿਰ ਉਹਨਾਂ ਨੂੰ ਗ੍ਰਿਫਤਾਰ ਕਰਾਏ, ਤੇ ਉਸ ਤੋਂ ਬਾਅਦ ਇਹਨਾਂ ਦੀ ਪੁਲਿਸ ਜਿਹੜੀ ਆਪ ਦੇ ਐਮਐਲਏਆਂ ਦੀ ਮਦਦ ਦੇ ਨਾਲ 135 ਟਰਾਲੀਆਂ ਚੋਰੀ ਕਰ, ਇਹਨਾਂ ਦੇ ਮੰਜੇ ਚੁੱਕ ਲਏ, ਇਹਨਾਂ ਦੇ ਬਿਸਤਰੇ ਚੁੱਕ ਲਏ, ਇਹਨਾਂ ਦੇ ਏਸੀ ਚੁੱਕ ਕੇ ਲੈ ਗਏ, ਇਹਨਾਂ ਦੇ ਗੈਸ ਸਿਲੰਡਰ ਚੁੱਕ ਕੇ ਲੈ ਗਏ। ਕਰੋੜਾਂ ਰੁਪਏ ਦੀ ਨਫਰੀ ਜਿਹੜੀ ਹੈ ਬਾਰਡਰਾਂ ਤੋਂ ਚੁੱਕੀ ਗਈ। ਇਸ ਕਿਸਮ ਦੀ ਪੁਲਿਸ ਦੇ ਹੱਥੀਂ ਕੀ ਪੰਜਾਬ ਸੁਰੱਖਿਅਤ ਹੋ ਸਕਦਾ? ਤੀਸਰੀ ਗੱਲ, ਅਖੀਰ ਤੇ ਮੈਂ ਇੱਕੋ ਗੱਲ ਕਹਿ ਕੇ ਇਜਾਜ਼ਤ ਲੈਣੀ ਹੈ ਕਿ ਮੇਰੇ ਵੀਰੋ, ਇਹ ਜਿਹੜੇ ਫਰਜ਼ੀ ਇਨਕਲਾਬੀ ਨੇ, ਇਹਨਾਂ ਦਾ ਕੰਮ ਤੇ ਓਵਰ ਹੋ ਗਿਆ।
ਇਹਨਾਂ ਦੇ ਤਾਂ ਕਿਸੇ ਨੇ ਬੂਥ ਤੇ ਵੀ ਨਹੀਂ ਬਹਿਣਾ, ਇਹਨਾਂ ਦੀਆਂ ਤੇ ਹੋਣੀਆਂ ਜ਼ਮਾਨਤਾਂ ਜ਼ਬਤ। ਮੇਰੀ ਪਹਿਲੀ ਪੇਸ਼ਗੋਈ ਹੈ ਕਿ ਭਗਵੰਤ ਨੇ ਤੇ ਪਹਿਲੀ ਗੱਲ ਧੂਰੀ ਤੋਂ ਖਲੋਣਾ ਹੀ ਨਹੀਂ। ਇਹਨੂੰ ਪਤਾ ਕਿ ਜੇ ਇਲੈਕਸ਼ਨਾਂ ਦੇ ਰਿਜ਼ਲਟ ਉਡੀਕ ਲਏ ਤੇ ਮੈਨੂੰ ਕਿਸੇ ਨਾ ਕਿਸੇ ਨੇ ਗੁੱਟੋਂ ਹੱਥ ਪਾ ਲੈਣਾ। ਇਹ ਗਿਣਤੀ ਤੋਂ ਪਹਿਲਾਂ ਹੀ ਭੱਜ ਜਾਣੇ ਨੇ। ਪਹਿਲੀ ਗੱਲ ਤੇ ਇਲੈਕਸ਼ਨ ਨਹੀਂ ਲੜਨੇ, ਜੇ ਲੜ ਗਏ ਇਹ ਗਿਣਤੀ 'ਚ ਹੀ ਭੱਜ ਜਾਣੇ। ਦੂਸਰੀ ਗੱਲ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਸਾਨੂੰ ਹੁਣ ਸਮੁੱਚੇ ਪੰਜਾਬ ਨੂੰ ਜੇ ਵਿਚਾਰਨ ਦੀ ਲੋੜ ਹੈ, ਚੀਮਾ ਸਾਹਿਬ ਇੱਕ ਸੈਕਿੰਡ, ਸਾਨੂੰ ਖਤਰੇ ਦੀ ਘੰਟੀ ਜੇ ਆਣੀ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਆਣੀ। ਭਾਰਤੀ ਜਨਤਾ ਪਾਰਟੀ ਨੇ, ਬੀਜੇਪੀ ਨੇ ਜੋ ਕੱਲ ਦਿੱਲੀ ਦੇ ਵਿੱਚ ਕੀਤਾ, ਵਕਫ ਬੋਰਡ ਦਾ ਜਿਹੜਾ ਬਿੱਲ ਆਇਆ, ਮੇਰੇ ਵੀਰੋ, ਹਰ ਧਰਮ ਨੂੰ ਆਜ਼ਾਦੀ ਹੈ ਆਪਣੀ ਜਾਇਦਾਦ, ਆਪਣੇ ਜਿਹੜੇ ਵੀ ਭਾਵੇਂ ਮੁਸਲਿਮਸ ਨੇ ਉਹਨਾਂ ਦੇ ਮੌਸਕ ਨੇ, ਉਹ ਆਪਣਾ ਖੁਦ ਉਹਦਾ ਧਿਆਨ ਕਰ ਸਕਦੇ ਨੇ। ਐਸਜੀਪੀਸੀ ਦੇ ਵਿੱਚ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਸੈਂਟਰ ਦੀ ਸਰਕਾਰ ਨੇ ਮੁਦਾਖਲਤ ਸ਼ੁਰੂ ਕਰ ਲਈ। ਤੁਸੀਂ ਵੇਖ ਹੀ ਰਹੇ ਹੋ ਰੋਜ਼ ਬਣ ਕੀ ਰਿਹਾ। ਕ੍ਰਿਸਚੀਅਨਸ ਦਾ ਤੁਸੀਂ ਹੈਰਾਨ ਹੋਵੋਗੇ, ਕ੍ਰਿਸਚੀਅਨ ਹੈਲਥ ਜਿਹੜੇ ਉਹਨਾਂ ਦੇ ਹਸਪਤਾਲ ਨੇ ਤੇ ਜਿਹੜੇ ਉਹਨਾਂ ਦੇ ਪੜ੍ਹਨ ਵਾਲੇ ਅਦਾਰੇ ਨੇ, ਉਹਨਾਂ ਵਿੱਚ ਕਈ ਸਾਲਾਂ ਤੋਂ ਲਗਾਤਾਰ ਮੁਦਾਖਲਤ ਕਰ ਰਹੇ। ਅਜੇ ਕੱਲ ਪਰਸੋਂ ਹੀ ਜਿਹੜਾ ਗੁੱਡ ਫਰਾਈਡੇ ਦਾ ਛੁੱਟੀ ਹੁੰਦੀ ਹੈ, ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀ। ਸੋ ਕਹਿਣਾ ਕੀ ਹੈ, ਨਾ ਘੱਟ ਗਿਣਤੀਆਂ, ਨਾ ਦਲਿਤ ਭਾਈਚਾਰਾ। ਮੇਰੇ ਵੀਰੋ, ਇੱਕ ਚੰਗੀ ਤਰ੍ਹਾਂ ਸੁਣ ਲਓ, ਡੈਨੀ ਸਾਹਿਬ ਤੁਸੀਂ ਸਾਰੇ ਬੈਠੇ ਹੋ, ਇਹਨਾਂ ਦੀ ਆਰਐਸਐਸ ਦੀ ਸਿੱਧੀ ਸੋਚ ਹੈ ਕਿ ਜਿੱਦਣ 2/3 ਸਾਡੇ ਕੋਲ ਨੰਬਰ ਆ ਗਏ ਸੈਂਟਰ 'ਚ, ਉਸੇ ਦਿਨ ਹੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬਣਾਈ ਹੋਈ ਜਿਹੜੀ ਕਨਸਟੀਟਿਊਸ਼ਨ ਹੈ, ਇਹਨੂੰ ਇਹਨਾਂ ਨੇ ਖਤਮ ਕਰਕੇ ਤੁਹਾਡੀਆਂ ਸਾਰੀਆਂ ਰਿਜ਼ਰਵੇਸ਼ਨਸ ਮੁਕਾ ਦੇਣੀ। ਐਤਕੀ ਤੁਸੀਂ ਸੁਣਿਆ ਹੀ ਹੈ, ਜੇ ਇਹਨਾਂ ਦਾ ਵੱਸ ਚੱਲਦਾ, ਨਾ ਪਛੜੀਆਂ ਸ਼੍ਰੇਣੀਆਂ, ਨਾ ਦਲਿਤ ਭਾਈਚਾਰਾ, ਨਾ ਕਿਸਾਨ, ਨਾ ਜਵਾਨ, ਨਾ ਤੁਹਾਡੇ ਘੱਟ ਗਿਣਤੀਆਂ। ਸੋ ਇਹ ਸਾਰੀਆਂ ਜਿਹੜੀਆਂ ਨੇ, ਜੇ ਇਹਨਾਂ ਨੂੰ ਸੁਰੱਖਿਅਤ ਕਰਨਾ ਤੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮੁੱਠ ਹੋਈਏ, ਪੰਜਾਬ ਨੂੰ ਬਚਾਈਏ। ਪੰਜਾਬ ਕਿਸੇ ਟਾਈਮ ਅੱਜ ਤੋਂ 35-40 ਸਾਲ ਪਹਿਲੇ ਇੱਕ ਨੰਬਰ ਦਾ ਸੂਬਾ ਸੀ। ਇਸ ਭਗਵੰਤ ਦੇ ਥੱਲੇ ਮੇਰੇ ਵੀਰੋ ਸਾਰਿਆਂ ਨਾਲੋਂ ਵੱਧ ਹਿੰਦੁਸਤਾਨ ਚ ਕਰਜ਼ਾਈ ਆ ਸੂਬਾ ਹੈ ਤੇ ਪੰਜਾਬ। ਜਿੱਦਣ ਇਹ ਜਾਣ ਕੇ ਛੱਡ ਕੇ 75 ਸਾਲਾਂ ਚ ਮੈਡਮ ਸਾਡਾ ਕਰਜ਼ਾ ਸੀ 2,73,000 ਕਰੋੜ, ਜਿੱਦਣ ਇਹ ਜਾਣਗੇ ਕਰਜ਼ਾ ਹੋਏਗਾ 5.25 ਲੱਖ ਕਰੋੜ ਦਾ। ਅਗਲੇ ਸਾਲ ਹੋ ਜਾਣਾ 4.5 ਲੱਖ, ਇਸ ਟਾਈਮ 3,90,000 ਹੋ ਚੁੱਕਿਆ।
ਜਿਸ ਸਪੀਡ ਨਾਲ ਚੱਲ ਰਹੇ ਨੇ ਇਹ ਜਿਹੜੇ ਬਹਿਰੂਪੀਏ ਨੇ, ਆ ਤੁਹਾਨੂੰ ਪਤਾ ਰਾਜਸਥਾਨ ਤੋਂ ਪਹਿਲੇ ਬਹਿਰੂਪੀਏ ਆਉਂਦੇ ਸੀ, ਪਿੰਡਾਂ 'ਚ ਆਉਂਦੇ ਸੀ ਨਾ ਬਹਿਰੂਪੀਏ। ਇੱਕ ਥਾਣੇਦਾਰ ਬਣ ਜਾਂਦਾ, ਪਿੱਛੇ ਸਿਪਾਹੀ ਬਣ ਜਾਏ, ਸੀਟੀਆਂ ਮਾਰਦੇ ਰਹਿੰਦੇ ਸੀ, ਨਿਆਣੇ ਪਿੱਛੇ ਲੱਗ ਜਾਂਦੇ ਸੀ ਤੇ ਜਦੋਂ ਸ਼ੋਅ ਮੁੱਕ ਜਾਂਦਾ ਸੀ ਉਸ ਤੋਂ ਬਾਅਦ ਟੋਪੀ ਲਾਹੁੰਦੇ ਸੀ ਤੇ ਦੁਕਾਨੋਂ ਦੁਕਾਨ ਅੱਗੇ ਟੋਪੀ ਰੱਖਦੇ, ਕੋਈ ਵਿਚਾਰਾ ਚੁਆਨੀ ਪਾ ਦਿੰਦਾ, ਕੋਈ ਅਠਿਆਨੀ ਪਾ ਦੇ। ਇਹ ਬਹਿਰੂਪੀਏ ਜਿਹੜੇ ਨੇ ਇਹ ਤੇ ਇਲੈਕਸ਼ਨੋਂ ਪਹਿਲੇ ਭੱਜ ਜਾਣੇ, ਤੁਸੀਂ ਲੱਭਦੇ ਫਿਰਨਾ ਗਏ ਕਿੱਥੇ ਨੇ। ਸੋ ਮੈਂ ਮੁਬਾਰਕ ਦੇਣਾ ਚਾਹੂੰਗਾ ਸਰ ਨਵਤੇਜ ਸਿੰਘ ਜੀ ਤੁਹਾਨੂੰ, ਬਾਕੀ ਸਾਡੇ AICC ਦੇ ਦੋ ਮੈਂਬਰਾਂ ਨੇ ਤਗੜੇ ਹੋ ਕੇ ਤੁਹਾਡੀ ਵਜ਼ਾਹਤ ਕਰ ਹੀ ਦਿੱਤੀ ਹੈ, ਇਹਨਾਂ ਦੇ ਹੁਕਮਾਂ ਦੀ ਪਾਲਣਾ ਅਸੀਂ ਕਰ ਹੀ ਦੇਣੀ ਹੁੰਦੀ ਹੈ। ਸੋ ਇਸ ਗੱਲ ਕਾਰਨ ਤਗੜੇ ਹੋਵੋ, ਲੋਕਾਂ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰੋ, 24 ਘੰਟੇ ਲੋਕਾਂ ਨੂੰ ਅਵੇਲੇਬਲ ਰਹੋ, ਪੀਏ ਘੱਟ ਰੱਖੋ, ਟੈਲੀਫੋਨ ਆਪ ਚੁੱਕੋ। ਜਿਹੜੇ ਲੀਡਰ ਨੇ ਲੋਕਾਂ ਵਿੱਚ ਜਿਉਂਦੇ ਰਹਿਣਾ ਉਹ ਟੈਲੀਫੋਨ ਆਪ ਚੁੱਕਿਆ ਕਰੇ, ਪੀਏ ਕੋਲੋਂ ਨਾ ਚੁਕਵਾਇਆ ਕਰੇ। ਜਿਹਨੇ ਦੂਜੀ ਵਾਰ ਨਹੀਂ ਬਣਨਾ ਉਹ ਵੱਧ ਤੋਂ ਵੱਧ ਪੀਏ ਰੱਖ ਲਓ, ਤੁਹਾਨੂੰ ਕੋਈ ਹੋਰ ਵੋਟਾਂ ਦੀ ਲੋੜ ਨਹੀਂ ਪੈਣੀ। ਤੋ ਇਸ ਗੱਲ ਕਾਰਨ ਮੈਂ ਤੁਹਾਨੂੰ ਇੱਕ ਜਟਕੀ ਗੱਲ ਦੱਸ ਚੱਲਿਆ। ਉਹ ਜਟਕੀ ਗੱਲ ਇਹ ਹੈ, ਟੈਲੀਫੋਨ ਆਪ ਚੁੱਕੋ ਤੇ ਲੋਕਾਂ ਨਾਲ ਖਲੋਵੋ ਤੇ ਘਰ ਦੇ ਦਰਵਾਜ਼ੇ 24 ਘੰਟੇ ਖੁੱਲ੍ਹੇ ਚਾਹੀਦੇ। ਤੋ ਇੰਨਾ ਹੀ ਕਹਿੰਦਾ ਹੋਇਆ ਬਹੁਤ। ਹਾਂਜੀ, ਖਹਿਰਾ ਸਾਹਿਬ ਦਾ ਜਿਹੜਾ ਮਤਾ ਇਹਨਾਂ ਦੀ ਤੇ ਪ੍ਰੋੜਤਾ ਹੀ ਕਰ ਹੀ ਦੇਣੀ। ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਜਿਹੜਾ ਮਤਾ ਇੱਥੇ ਲੈ ਕੇ ਆਂਦਾ, ਮੈਂ ਪੂਰ ਪੁਰਜ਼ੋਰ ਉਹਦੀ ਉਹ ਪ੍ਰੋੜਤਾ ਕਰਨਾ। ਜੋ ਜੋ ਵੀ ਸਾਡਾ ਛੋਟਾ ਵੀਰ ਜੋ ਇਹਨਾਂ ਨੇ ਗੱਲ ਕਹੀ 100% ਹੋਏਗਾ। ਜਿਨ੍ਹਾਂ ਤੇ ਨਜਾਇਜ਼ ਪਰਚੇ ਕੀਤੇ ਗਏ ਨੇ ਉਹ ਸਾਰੇ ਵਾਪਸ ਹੋਣਗੇ, ਇੱਕ ਸਪੈਸ਼ਲ ਕਮਿਸ਼ਨ ਬੈਠੇਗਾ ਤੇ ਜਿਨ੍ਹਾਂ ਲੋਕਾਂ ਨੇ ਇਹ ਗਲਤ ਪਰਚੇ ਕੀਤੇ ਨੇ ਉਹਨਾਂ ਨੂੰ ਰਗੜਾ ਦਿੱਤਾ ਜਾਏਗਾ। ਇਹ ਤਾਂ ਕੋਈ ਦੋ ਰਾਏ ਨਹੀਂ ਇਸ ਗੱਲ ਬਾਰੇ। ਤਾਂ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।